ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਅਜੋਕੇ ਪੰਜਾਬ ਦੀ ਹੋਂਦ ਬਾਰੇ। 1947 ਦੇ ਵਿੱਚ ਹੋਈ ਪੰਜਾਬ ਦੀ ਅਤੇ ਭਾਰਤ ਦੀ ਵੰਡ ਦੇ ਅਨੁਸਾਰ ਪੰਜਾਬ ਦਾ ਇੱਕ ਬਹੁਤ ਵੱਡਾ ਪੋਰਸ਼ਨ ਪਾਕਿਸਤਾਨ ਦੇ ਹਿੱਸੇ ਗਿਆ ਤੇ ਇੰਡੀਆ ਦੇ ਹਿੱਸੇ ਆਇਆ ਪੂਰਬੀ ਪੰਜਾਬ। ਪੂਰਬੀ ਪੰਜਾਬ ਦੇ ਵਿੱਚ ਆਜ਼ਾਦੀ ਸਮੇਂ ਹਿਮਾਚਲ ਦੇ ਕੁਝ ਹਿੱਸੇ ਵੀ ਹੁੰਦੇ ਸਨ ਅਤੇ ਪੂਰਾ ਦਾ ਪੂਰਾ ਹਰਿਆਣਾ ਪੰਜਾਬ ਦਾ ਹੀ ਪਾਰਟ ਹੁੰਦਾ ਸੀਗਾ। ਹੋਏ ਇਲੈਕਸ਼ਨਸ ਤੋਂ ਬਾਅਦ, ਜਿਹੜੇ ਆਜ਼ਾਦੀ ਤੋਂ ਬਾਅਦ ਹੋਏ ਸੀਗੇ, ਇਹ ਡਿਸੀਜਨ ਲਿਆ ਗਿਆ ਕਿ ਪੰਜਾਬ ਦੇ ਵਿੱਚ ਹਿੰਦੀ ਨੂੰ ਪਹਿਲੀ ਭਾਸ਼ਾ ਬਣਾਇਆ ਜਾਊਗਾ ਅਤੇ ਪੰਜਾਬੀ ਨੂੰ ਦੂਸਰੀ ਭਾਸ਼ਾ ਬਣਾਇਆ ਜਾਊਗਾ। ਇਸ ਤੋਂ ਬਾਅਦ ਪੰਜਾਬ ਦੇ ਜਿਹੜੇ ਆਗੂ ਸੀਗੇ, ਜਿਹੜੇ ਸਿੱਖ ਆਗੂ ਸੀਗੇ, ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਕਿ ਅਗਰ ਅਜਿਹਾ ਹੁੰਦਾ ਹੈ ਤਾਂ ਪੰਜਾਬ ਦੇ ਵਿੱਚ ਜਿਹੜਾ ਹੈ ਪੰਜਾਬੀ ਭਾਸ਼ਾ ਹੌਲੀ ਹੌਲੀ ਲੁਪਤ ਹੋ ਜੂਗੀ, ਪੰਜਾਬ ਦਾ ਕਲਚਰ ਲੁਪਤ ਹੋ ਜੂਗਾ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਇੱਕ ਮੂਵਮੈਂਟ ਚੱਲਦੀ ਹੈ, ਜਿਸ ਨੂੰ ਲੀਡ ਕਰਦੇ ਹਨ ਮਾਸਟਰ ਤਾਰਾ ਸਿੰਘ ਜੀ, ਅਤੇ ਇਸ ਮੂਵਮੈਂਟ ਦਾ ਨਾਮ ਸੀਗਾ ਪੰਜਾਬੀ ਸੂਬਾ ਮੂਵਮੈਂਟ, ਜਿਸ ਦੇ ਤਹਿਤ 1966 ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆਉਂਦਾ ਹੈ ਅਤੇ ਪੰਜਾਬ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਹਿਮਾਚਲ ਦੇ ਨਾਲ ਲੱਗਦਾ ਜਿਹੜਾ ਹਿੱਸਾ ਸੀਗਾ ਪੰਜਾਬ ਦਾ, ਉਹ ਹਿਮਾਚਲ ਦੇ ਵਿੱਚ ਮਿਲਾ ਕੇ ਹਿਮਾਚਲ ਨੂੰ ਸਟੇਟ ਬਣਾ ਦਿੱਤਾ ਜਾਂਦਾ ਹੈ ਅਤੇ ਹਰਿਆਣਾ ਨੂੰ ਵੱਖ ਕਰ ਦਿੱਤਾ ਜਾਂਦਾ ਹੈ। ਅਤੇ ਇਸ ਤਰੀਕੇ ਨਾਲ 1966 ਦੇ ਵਿੱਚ ਆਪਣਾ ਮਾਡਰਨ ਪੰਜਾਬ, ਅਜੋਕਾ ਪੰਜਾਬ ਹੋਂਦ ਦੇ ਵਿੱਚ ਆਉਂਦਾ ਹੈ, ਜਿਸ ਦਿਨ ਆਪਾਂ ਪੰਜਾਬ ਡੇ ਵੀ ਮਨਾਉਂਦੇ ਹਾਂ। ਇਹ ਵੰਡ ਜਿਹੜੀ ਹੈ 1 ਨਵੰਬਰ 1966 ਨੂੰ ਹੋਈ ਸੀ ਅਤੇ ਇਸ ਪੰਜਾਬ ਦੇ ਵਿੱਚ ਪੰਜਾਬੀ ਨੂੰ ਪਹਿਲੀ ਭਾਸ਼ਾ, ਪੰਜਾਬੀ ਕਲਚਰ, ਪੰਜਾਬੀ ਲੋਕਾਂ ਦੀ ਜਿਹੜੀ ਮੈਜੋਰਿਟੀ ਇਸ ਦੇ ਵਿੱਚ ਆਈ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।